ਹਾਂਜੀ ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਕੀ ਹਾਲ ਚਾਲ ਆ ਤੇ ਅੱਜ ਇੱਕ ਨਵੀਂ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ ਤੇ ਚਲੋ ਜੀ ਆਪਾਂ ਗੱਲ ਕਰਦੇ ਆ ਜਿੰਗ ਰਾਜ ਦੇ ਜਵੰਦਾ ਇੱਕ ਪਸ਼ੂ ਦੇ ਵਿੱਚ ਵਜਿਆ ਚਲੋ ਜੋ ਕੁਛ ਵੀ ਪਾਣਾ ਵਾਪਰਿਆ ਬਹੁਤ ਮਾੜੀ ਗੱਲ ਹੋਈ ਏ ਇੱਕ ਪੰਜਾਬ ਦਾ ਸਿੰਗਰ ਚਲਾ ਗਿਆ ਇੱਕ ਹੋਰ ਅਨਮੋਲ ਹੀਰਾ ਜਿਹੜਾ ਚਲਾ ਗਿਆ ਦਿਨ ਬਦਿਨ ਘਟਦੇ ਜਾ ਰਹੇ ਨੇ ਪਰ ਫਿਰ ਇੱਕ ਵਾਰੀ ਹੋਇਆ ਬਹੁਤ ਮਾੜੀ ਗੱਲ ਹੋਈ ਏ ਇਸ ਦੇ ਪਿੱਛੇ ਦਾ ਕਾਰਨ ਕੀ ਹੋ ਸਕਦਾ ਹੈ ਕਿ ਰਾਜੀਵ ਜਵੰਦਾ ਨੇ ਉਹੜਾ ਮੋਟਰਸਾਈਕਲ ਲਿਆ ਸੀ ਕਿੰਨਾ ਮਹਿੰਗਾ ਲਿਆ ਸੀ ਕੀ ਗੱਲ ਉਹਨੂੰ ਚਲਾਉਣਾ ਨਹੀਂ ਆਉਂਦਾ ਜਾਂ ਉਸਨੇ ਉਸ ਦੀ ਰਫ਼ਤਾਰ ਤੇਜ਼ ਕੀਤੀ ਹੋਗੀ ਜਾਂ ਇਸ ਦਾ ਇੱਕ ਹੋਰ ਵੱਡਾ ਕਾਰਨ ਹੋ ਸਕਦਾ ਹੈ ਕਿ ਜਦੋਂ ਉਹਨੇ ਉਹ ਮੋਟਰਸਾਈਕਲ ਲਿਆ ਮੋਟਰਸਾਈਕਲ ਲੈਣ ਤੋਂ ਬਾਅਦ ਕੀ ਉਸਨੇ ਆਪਣੀ ਸੇਫਟੀ ਨਹੀਂ ਦੇਖੀ ਹੋਗੀ ਸਾਰਾ ਕੁਝ ਹੀ ਵੇਖਿਆ ਹੋਣਾ ਉਹਨੇ ਫਿਰ ਇਸ ਦਾ ਵੱਡਾ ਕਾਰਨ ਕੀ ਹੋ ਸਕਦਾ ਹੈ ਇਸ ਦਾ ਵੱਡਾ ਕਾਰਨ ਹੋ ਸਕਦਾ ਹੈ ਆਵਾਰਾ ਪਸ਼ੂ ਕਿਤੇ ਸੜਕਾਂ ਤੇ ਰਹਿੰਦੇ ਨੇ ਜਿਨ੍ਹਾਂ ਨੂੰ ਛੜਕਤੇ ਆਉਣ ਲੱਗਿਆ 1 ਮਿੰਟ ਲੱਗਦਾ ਛੜਕਾਂ ਦੇ ਇੱਕ ਦੂਜੇ ਨਾਲ ਜਦੋਂ ਲੜਦੇ ਨੇ ਫਿਰ ਉਹ ਕਿਤੇ ਮੋਟਰਸਾਈਕਲ ਦੇ ਅੱਗੇ ਆ ਜਾਂਦੇ ਨੇ ਜਾਂ ਕਿਤੇ ਵੀ ਆ ਜਾਂਦੇ ਨੇ ਤੁਸੀਂ ਹਜ਼ਾਰਾਂ ਅਜਿਹੀਆਂ ਵੀਡੀਓ ਇੰਟਰਨੈਟ ਦੇ ਉੱਤੇ ਦੇਖਦੇ ਹੋ ਕਿ ਜਦੋਂ ਉਹ ਮੋਟਰਸਾਈਕਲ ਅੱਗੇ ਆ ਜਾਂਦੇ ਨੇ ਇਹ ਪਹਿਲਾ ਕਾਰਨ ਨਹੀਂ ਕਿ ਰਾਈਡਰ ਜਵੰਦਾ ਦਾ ਐਕਸੀਡੈਂਟ ਹੋਇਆ ਤੇ ਉਹ ਹੈ ਕਿਸੇ ਆਵਾਰਾ ਪਸ਼ੂ ਦੇ ਵੱਜਨ ਕਾਰਨ ਇਤੋਂ ਪਹਿਲਾਂ ਵੀ ਬਹੁਤ ਸਾਰੇ ਹਾਦਸੇ ਇਤਰਾਦੇ ਹੋਏ ਨੇ ਜਿਨ੍ਹਾਂ ਵਿੱਚ ਉਹਨਾਂ ਦੀ ਮੌਤ ਹੋਈ ਉਹਨਾਂ ਲੋਕਾਂ ਦੇ ਕਈਆਂ ਪਰਿਵਾਰਾਂ ਦੇ ਕਈ ਜੀ ਚਲੇ ਗਏ ਨੇ ਸਿਰਫ ਇੱਕ ਆਵਾਰਾ ਪਸ਼ੂਆਂ ਦੇ ਕਰਕੇ ਰਾਜਵੀਰ ਜਵੰਦਾ ਦਾ ਮੁੱਦਾ ਕਿਉਂ ਬਣਿਆ ਕਿਉਂਕਿ ਉਹ ਇੱਕ ਫੇਮਸ ਪੰਜਾਬੀ ਸਿੰਗਰ ਸੀ ਇਸ ਕਰਕੇ ਉਹ ਐਕਸੀਡੈਂਟ ਹੋਇਆ ਐਕਸੀਡੈਂਟ ਹੋਣ ਤੋਂ ਬਾਅਦ ਉਸਦੀ ਪਲਪਗ ਦੀ ਖਬਰ ਲੋਕਾਂ ਤੱਕ ਪਹੁੰਚਦੀ ਰਹੀ ਸੋਸ਼ਲ ਮੀਡੀਆ ਨੇ ਪਹਚਾਈ ਪੱਤਰਕਾਰਾਂ ਨੇ ਪਹਚਾਈ ਤੇ ਲੋਕਾਂ ਨੂੰ ਪਤਾ ਲੱਗਾ ਕਿ ਕੀ ਹਾਦਸਾ ਵਾਪਰਿਆ ਰਾਜਵੀਰ ਜਵੰਦੇ ਦੇ ਨਾਲ ਪਾਰਿਸ ਦੇ ਪਿੱਛੇ ਦਾ ਕਾਰਨ ਜਿਹੜਾ ਵਾਰਾ ਪਸ਼ੂ ਨਹੀਂ ਉਹਨਾਂ ਉੱਤੇ ਵੀ ਗੱਲ ਕਰੋ ਉਹਨਾਂ ਉੱਤੇ ਗੱਲ ਕਿਉਂ ਨਹੀਂ ਕਰਦੇ ਕਰਨੀ ਕਿੰਨੇ ਆ ਜਿਹੜੇ ਪੱਤਰਕਾਰ ਐਡੇ-ਐਡੇ ਵੱਡੇ ਕੈਮਰੇ ਲੈ ਕੇ ਤੁਰੇ ਫਿਰਦੇ ਆ ਹੜਕਾ ਤੇ ਵੀ ਰਾਜਗੁਰੂ ਜੀ ਦੇ ਤੇ ਐਕਸੀਡੈਂਟ ਹੋ ਗਿਆ ਅੱਜ ਜਿਹਨੂੰ ਘਰੇ ਲਿਆਉਣਾ ਹੈ ਕਈ ਕੁਝ ਕਰਨਾ ਹੈ ਜਿਹੜੇ ਉਹ ਚੀਜ਼ਾਂ ਤੁਸੀਂ ਵਿਖਾ ਸਕਦੇ ਜੇ ਤੁਸੀਂ ਉਹ ਵੀ ਚੀਜ਼ਾਂ ਦਿਖਾਓ ਵੀ ਉਹ ਵਾਰਾ ਪਸ਼ੂ ਜਿਹੜੇ ਉਹਨਾਂ ਨੂੰ ਕਿੱਥੋਂ ਆਉਂਦੇ ਨੇ ਤੇ ਉਹ ਚੀਜ਼ਾਂ ਵੀ ਦਿਖਾਓ ਇੰਟਰਨੈਟ ਤੇ ਉਹ ਚੀਜ਼ਾਂ ਸਰਕਾਰ ਨੂੰ ਚਾਹੀਦੀਆਂ ਜਿਹੜੀਆਂ ਗਊਸ਼ਾਲਾ ਬਣੀਆਂ ਐ ਉਹਨਾਂ ਦੇ ਵਿੱਚ ਉਹਨਾਂ ਨੂੰ ਰੱਖਿਆ ਜਾਵੇ ਰੱਖਦਾ ਕਿਵੇਂ ਨੀਗੇ ਪਹਿਲੀ ਗੱਲ ਤੇ ਪਸ਼ੂ ਆਉਂਦੇ ਕਿੱਥੋਂ ਨੇ ਪਸ਼ੂ ਆਉਂਦੇ ਇਸ ਤਰ੍ਹਾਂ ਨੇ ਕਿ ਜਦੋਂ ਹੁਣ ਕਿਸਾਨ ਸਾਰੇ ਸਾਰੀ 2-2 ਸਾਲ 3-3 ਸਾਲ ਉਹਨਾਂ گاਵਾਂ ਦਾ ਦੁੱਧ ਪੀਂਦੇ ਨੇ ਉਦੋਂ ਖੁਸ਼ ਹੁੰਦੇ ਨੇ ਉਦੋਂ ਉਹਨਾਂ ਦੇ ਵੱਖਰੇ-ਵੱਖਰੇ ਨਾਮ ਰੱਖੇ ਜਾਂਦੇ ਨੇ گاਵਾਂ ਦੇ ਉਹਨਾਂ ਦੇ ਬਸ਼ੇਰਿਆਂ ਉਹਨਾਂ ਦੀਆਂ ਬਸ਼ੀਆਂ ਦੇ ਵੱਖਰੇ-ਵੱਖਰੇ ਨਾਂ ਰੱਖੇ ਜਾਂਦੇ ਨੇ ਜਦੋਂ ਉਹਨਾਂ ਦੇ ਨਾਂ ਰੱਖਦੇ ਆ ਫਿਰ ਇਹ ਵੀ ਰੱਖ ਦੱਸੋ ਨਾ ਕਿ ਇਹਨਾਂ ਨੂੰ ਪਾਲਣਾ ਆ ਉਹਨਾਂ ਨੂੰ ਬੱਚੀਆਂ ਨੂੰ ਪਾਲਣਾ ਬੱਚਿਆਂ ਨੂੰ ਪਾਲਣਾ ਉਹਨਾਂ ਨੂੰ ਘਰੇ ਰੱਖੋ ਰੱਖਦੇ ਕਿਉਂ ਨਹੀਂ ਜੀ ਗਲਤੀ ਕੀਤੀ ਹੈ ਇਹ ਗਲਤੀ ਸਾਰੇ ਸ਼ੁਰੂ ਕਿੱਥੋਂ ਹੁੰਦੀ ਹੈ ਜਦੋਂ ਕਿਸਾਨਾਂ ਨੇ ਦੁੱਧ ਪੀ ਲਿਆ ਤੇ ਗਾਂ ਜਦੋਂ ਦੁੱਧ ਨਾ ਛੱਡ ਦਿੰਦੀ ਹੈ ਫਿਰ ਉਸੇ ਗਾਂ ਨੂੰ ਉਹ ਛੱਡ ਦਿੰਦੇ ਆ ਕਿਸੇ ਨਹਿਰ ਤੇ ਛੱਡ ਆਦੇ ਆ ਕਿਸੇ ਮੰਡੀ ਛੱਡ ਆਦੇ ਆ ਪੇ ਭੱਤਕੇ ਖਾਵੇ ਰੁਲੇ ਫਿਰ ਉਹ ਗਾਂ ਜਦੋਂ ਕੋ ਲੱਭੜ ਦੀ ਮਾਇ ਕੋ ਖਾਂਦੀ ਮਾਰੇ ਹੜਦੇ ਵਿੱਚਕਾਰ ਕੇ ਇਹਦੇ ਵਿੱਚ ਵੱਜਦੀ ਹੈ ਫਿਰ ਉਹ ਆਵਾਰਾ ਹੋ ਜਾਂਦੀ ਆਵਾਰਾ ਪਸ਼ੂ ਬਣ ਜਾਂਦਾ ਹੈ ਕਿਉਂ ਬਣਦਾ ਹੈ ਕਿਉਂਕਿ ਜਿਨਨੇ 2 ਸਾਲ 3 ਸਾਲ ਜਾਂ ਸਾਲ ਦੇ 6 ਮਹੀਨੇ ਜਿੰਨਾ ਦਿਨ ਵੀ ਉਹ ਗਾਂ ਦੁੱਧ ਪੀਤਾ ਕੀ ਕਹੋ ਉਸ ਨੂੰ ਹੱਕ ਹੈਗਾ ਆ ਵੀ ਉਹਨੂੰ ਛੱਡ ਦੇ ਮੰਡੀ ਦੇ ਵਿੱਚ ਜਾਂ ਉਹ ਕਿਸੇ ਨੂੰ ਖੁੱਲੀ ਥਾਂ ਤੇ ਛੱਡ ਦੇ ਉਹਨੂੰ ਕਿਸੇ ਗਊਸ਼ਾਲਾ ਦੇ ਵਿੱਚ ਛੱਡੋ ਜਿੱਥੇ ਉਹਨੂੰ ਚਾਰਾ ਮਿਲੇ ਉਹ ਆਪਣੇ ਰਮਾਨਾ ਬਹੇ ਸਭ ਤੋਂ ਵੱਡਾ ਕਾਰਨ ਇਹ ਕਿਸਾਨ ਜਿਹੜੇ ਆ ਵੀਰ ਭਰਾ ਆਪਣੇ ਜਿਹੜੇ ਪਸ਼ੂਆਂ ਨੂੰ ਰੱਖਦੇ ਆ ਸਾਭਦੇ ਆ ਉਹਨਾਂ ਨੂੰ ਅੰਤ ਤੱਕ ਸਾਭਣੇ ਤੋਂ ਗਊਸ਼ਾਲਾ ਦੇ ਵਿੱਚ ਕਿਹੇ ਛੱਜੇ ਢੱਗ ਦੇ ਨਾਲ ਉਹਨਾਂ ਨੂੰ ਛੱਡ ਕੇ ਆਓ ਛੱਡ ਕੇ ਕਿਉਂ ਨਹੀਂ ਆਉਂਦੇ ਇਹੀ ਤਾਂ ਵੱਡਾ ਕਾਰਨ ਹੈ ਮੁੱਦਾ ਕੋ ਚੁੱਕਦਾ ਨਹੀਂ ਆਪਣੇ ਆਪਣੇ ਜਿਹੜੇ ਫਰਜ਼ ਜਦੋਂ ਸਾਰੇ ਆਪਣੇ ਆਪਣੇ ਫਰਜ਼ ਸਮਝਣਗੇ ਆਪਣੀਆਂ ਆਪਣੀਆਂ ਜਿੰਨੀਆਂ ਵੀ ਆ ਗਊਆਂ ਰੱਖਦੇ ਆ ਆ ਸੜਕਾਂ 'ਤੇ ਤੁਹਾਨੂੰ ਆਵੇਂ ਲੈਪਟਾਪ ਤੇ ਇੱਕ ਕਲਿੱਕ ਕਰਨੀ ਹੈ ਇੰਨਾ ਇੰਨਾ ਜ਼ਿਆਦਾ ਜਿਹੜਾ ਇੰਟਰਨੈਟ ਦੇ ਉੱਤੇ ਆਇਆ ਹੈ ਨਾ ਕਿ ਗਊਆਂ ਨੇ ਮਾਰਿਆ ਟੁੱਟ ਮਾਰਿਆ ਜਾਂ ਕੁਛ ਕੀਤਾ ਸੜਕਾਂ ਦੇ ਉੱਤੇ ਕਈਆਂ ਦੇ ਟੈਂਪੂ ਵਿੱਚ ਵੱਜ ਜਾਂਦੇ ਆ ਕਈਆਂ ਦੀਆਂ ਸੌਜੀਗਾਂ ਦੀਆਂ ਰੇਡੀਆਂ ਲੜਦੇ ਲੜਦੇ ਵਾਜ ਜਾਂਦੇ ਆ ਕਈਆਂ ਦੀ ਰੋਟੀ ਗਵਾਜ ਜਾਂਦੀ ਏ ਕਈ ਕੁਛ ਹੁੰਦਾ ਹੈ ਕਈਆਂ ਦੁਕਾਨਾਂ 'ਚ ਵੜ ਜਾਂਦੇ ਆ ਨੁਕਸਾਨ ਕਿੰਨਾ ਕਰਦੇ ਆ ਨੁਕਸਾਨ ਕਿਹਦਾ ਹੁੰਦਾ ਜਨਤਾ ਦਾ ਨੁਕਸਾਨ ਹੁੰਦਾ ਤੇ ਕਰਦਾ ਕੌਣ ਿਆ ਵਾਰਾ ਪਸ਼ੂ ਵਾਰਾ ਪਸ਼ੂ ਉਹਦੇ ਕਿੱਥੋਂ ਨੇ ਕਿਸਾਨਾਂ ਤੋਂ ਸਿਰਫ ਕਿਸਾਨ ਨਹੀਂ ਜਿੰਨਾ ਹੋਰ ਵੀ ਘਰਾਂ ਦੇ ਵਿੱਚ ਰੱਖੇ ਹੁੰਦੇ ਆ ਆਮ ਲੋਕਾਂ ਤੋਂ ਸਾਡੇ ਵਰਗੇ ਲੋਕ ਜਿਹੜੇ ਇਹਨਾਂ ਨੂੰ ਛੱਡ ਦਿੰਦੇ ਸੜਕਾਂ ਦੇ ਉੱਪਰ ਛੱਡਦੇ ਕਿਉਂ ਜੀ ਗਲਤੀ ਕਿੰਨਾ ਦੀ ਏ ਗਲਤੀ ਆਪਣੀ ਹੈ ਗਲਤੀ ਸਾਡੀ ਹੈ ਜੇ ਅਸੀਂ ਇਦਾਂ ਨਾ ਕਰੀਏ ਤੇ ਕਿੰਨੇ ਲੋਕਾਂ ਦੀ ਜਾਨ ਬਚਾਈ ਜਾ ਸਕਦੀ ਹੈ ਦੋ ਦੋ ਤਿੰਨ ਤਿੰਨ ਸਾਲ ਮੈਂ ਆਪਣੇ ਅੱਖੀ ਵੇਖਿਆ ਲੋਕ ਗਾਵਾਂ ਨੂੰ ਪਾਲਦੇ ਆ ਦੁੱਧ ਪੀਂਦੇ ਆ ਦੁੱਧ ਪੀ ਕੇ ਜਿੰਨਾ ਚਿਰ ਤੱਕ ਉਹ ਸੁੰਦੀਆਂ ਨਹੀਂ ਆ ਪੀ ਕੇ ਦੁੱਧ ਜਦੋਂ ਵਸ਼ੀਆਂ ਦੇ ਵਸ਼ੀਆਂ ਸੂਣ ਵਾਲੀਆਂ ਹੁੰਦੀਆਂ ਵਾਂ ਵਸ਼ੀਆਂ ਦੇ ਕੇ ਉਹ ਮੁੜ ਕੇ ਜਦੋਂ ਗਾਵਾਂ ਦੁੱਧ ਨੂੰ ਬੰਦ ਕਰ ਦਿੰਦੀਆਂ ਉਹਨਾਂ ਨੂੰ ਛੱਡ ਦਿੰਦੇ ਕਿਤੇ ਨਾ ਰਸਾ ਖੜ ਕੇ ਖੁੱਲਾ ਛੱਡ ਦਿੰਦੇ ਆ ਕਦੀ ਕਿਤੇ ਸ਼ਾਰਟ ਆਉਂਦੇ ਕਦੀ ਕਿਤੇ ਸ਼ਾਰਟ ਆਉਂਦੇ ਆ ਮੈਂ ਖੁਦ ਆਪਣੀ ਅੱਖੀ ਵੇਖਿਆ ਇਹਨੂੰ ਤਾਂ ਕੀ ਇਲਾਜ ਕੀਤਾ ਜਾਵੇ ਵੀ ਆਪਾਂ ਇਲਾਜ ਕਰਨਾ ਹੈ ਜਿਹਨਾਂ ਨੂੰ ਗਊਸ਼ਾਲਾ ਵਿੱਚ ਛੱਡਿਆ ਜਾਵੇ ਤੇ ਸਾਰਿਆਂ ਨੂੰ ਫਾਇਦਾ ਹੋਵੇ ਨਾ ਕੋਈ ਕਿਸੇ ਦੇ ਵਿੱਚ ਵਜੇ ਨਾ ਕਿਸੇ ਦਾ ਨੁਕਸਾਨ ਹੋਵੇ ਸੁਧਾਰ ਤੇ ਆਪਣੇ ਆਪ ਚ ਕਰਨ ਦੀ ਲੋੜ ਹੈ ਆਪਾਂ ਸਰਕਾਰਾਂ ਨੂੰ ਕਹਿੰਨੇ ਆ ਸਰਕਾਰ ਇਹਦੇ ਵਿੱਚ ਕੀ ਕਰੇ ਸਰਕਾਰ ਨੇ ਨਾ ਗਾਂ ਪਾਲੀ ਨਾ ਸਰਕਾਰ ਨੇ ਦੁੱਧ ਪੀਤਾ ਨਾ ਸਕਾਰ ਨੇ ਦੁੱਧ ਵੇਚ ਕੇ ਪੈਸੇ ਲਏ ਪੈਸੇ ਕਨੇ ਲਏ ਆਪਾਂ ਲਏ ਜਿਨੇ ਗਾਂ ਰੱਖੀ ਉਹਨੇ ਪੈਸੇ ਲਏ ਜਿਨੇ ਗਾਂ ਰੱਖੀ ਦੋ ਦੋਨੇ ਪੀਤਾ ਫਾਇਦੇ ਸਾਰੇ ਤੁਸੀਂ ਲਓ ਨੁਕਸਾਨ ਕੋਈ ਹੋਰ ਚੱਲੇ ਇਹ ਕਿੱਧਰ ਦਾ ਇਨਸਾਫ ਆ ਹੈਗਾ ਕੋਈ ਇਨਸਾਫ ਇਹਦੇ ਵਿੱਚ ਇਹ ਦੱਸੋ ਕੁਛ ਆਪਣੇ ਦਿਮਾਗ ਤੋਂ ਵੀ ਸੋਚੋ ਲੋਕੋ ਅੰਨੇ ਭਗਤ ਨਾ ਬਣੋ ਕਹੇ ਪਿਛੇ ਲੱਗੇ ਨਿਰਾ ਆਪਣਾ ਫਾਇਦਾ ਨਾ ਤੁਸੀਂ ਵੇਖੋ ਤੁਸੀਂ ਅਗਲੇ ਦਾ ਵੀ ਅਗਲੇ ਦਾ ਵੀ ਸੋਚੋ ਕਿ ਜੇ ਇਹ ਸਾਨੂੰ ਫਾਇਦਾ ਦੇਗੀ ਇਹ ਤਾਂ ਅਗਲੇ ਦਾ ਜਰੂਰੀ ਥੋੜਾ ਵੀ ਨੁਕਸਾਨ ਕਰਨਾ ਹੀ ਕਰਨਾ ਵਾ ਅਗਲੇ ਦਾ ਵੀ ਉਹਨਾ ਕਰੋ ਵੀ ਜਿੰਨਾ ਤੁਹਾਡਾ ਫਾਇਦਾ ਹੋਇਆ ਵੀ ਅਗਲੇ ਨੂੰ ਕੋਈ ਨੁਕਸਾਨ ਨਾ ਹੋਵੇ ਸੜਕ ਤੇ ਜਾ ਕੇ ਕਿਸੇ ਦਾ ਨੁਕਸਾਨ ਨਾ ਹੋਵੇ ਕਿਉਂਕਿ ਇਹਦਾ ਧੀ ਪੁੱਤ ਜਾਨ ਗਵਾਵੇ ਤੁਹਾਡੇ ਬਦਲੇ ਤੁਸੀਂ ਗਾਵਾਂ ਦੁੱਧ ਪੀ ਗਏ ਤੁਸੀਂ ਸਾਰਾ ਕੁਝ ਕਰਕੇ ਉਹਨਾਂ ਨੂੰ ਮਿਲ ਕੇ ਛੱਡ ਦਿੰਦੇ ਜੇ ਸੜਕਾਂ ਦੇ ਰੋਣ ਨੂੰ ਜਦੋਂ ਕਿਹਦੇ ਵਿੱਚ ਵੱਜ ਗਿਆ ਫਿਰ ਨੁਕਸਾਨ ਹੋ ਜਾਂਦਾ ਇਹ ਇੱਕ ਬੰਦੇ ਦਾ ਕੰਮ ਨਹੀਂ ਆ ਇੱਕ ਬੰਦੇ ਦਾ ਕੰਮ ਨਹੀਂ ਵੀ ਇੱਕ ਬੰਦਾ ਆਪਣੀ ਗਾਂ ਨੂੰ ਘਰੇ ਬੰਨ ਕੇ ਰੱਖ ਲੇ ਤੇ ਬਣਾ ਕੇ ਪਾ ਦੇ ਤੇ ਇਹ ਇੱਕ ਬੰਦੇ ਦਾ ਕੰਮ ਨਹੀਂ ਆ ਤੇ ਗਾਂ ਇੱਕ ਬੰਦੇ ਨੇ ਨਹੀਂ ਰੱਖੀ ਬੜਿਆ ਬੰਦਿਆਂ ਨੇ ਰੱਖੀਆਂ ਐ ਸਾਰਾ ਮੁਲਕ ਗਾਵਾਂ ਰੱਖੀ ਵਰਦਾ ਮੱਝਾਂ ਰੱਖੀ ਵਰਦਾ ਮੱਝਾਂ ਨੂੰ ਕਿਉਂ ਨਹੀਂ ਛੱਡਦੇ ਕਿਉਂਕਿ ਮੱਝਾਂ ਦੁੱਧ ਨਹੀਂ ਛੱਡਦੀਆਂ ਇਹ ਕਰਕੇ ਮੱਝਾਂ ਨੂੰ ਸੜਕਾਂ ਤੇ ਛੱਡਦੇ ਮੱਝਾਂ ਕਿਤੇ ਦੇਖੀ ਆ ਨਾ ਸੜਕਾਂ ਦੇ ਉੱਤੇ ਥੋੜਾ ਗਾਵਾਂ ਵੇਖੀਆਂ ਨਾ ਬਹੁਤ ਵੇਖੇ ਜਦੋਂ ਬਹੁਤ ਕੰਮ ਕਰਨ ਨੂੰ ਹਾਂ ਜਾਂਦੇ ਆ ਜਾਂ ਉਹ ਕਿਸੇ ਨੂੰ ਮਾਰਦੇ ਆ ਜਦ ਟੁੱਟ ਮਾਰਨ ਪੈਂਦੇ ਜਦੋਂ ਬੁੱਧ ਮਾਰਨਾ ਗੇਜ ਜਾਂਦਾ ਉਹਨਾਂ ਨੂੰ ਸੜਕਾਂ ਤੇ ਛੱਡ ਦਿੰਦੇ ਹਾਰਨ ਤੇ ਐਵੇਂ ਤੇ ਛੱਡਤਾ ਦੂਜੇ ਹੋਰ ਕੇ ਨੇ ਜਾ ਕੇ ਵਿੱਚ ਵਜੇ ਉਹਨੂੰ ਟੁੱਟ ਮਾਰੇ ਹਾਨੂੰ ਕੀ ਲੱਗੇ ਤੂੰ ਦੁੱਧ ਪੀਤਾ ਵਾ ਤੇ ਉਹਨੂੰ ਸੰਭੋ ਤੂੰ ਦੁੱਧ ਵੇਚ ਕੇ ਪੈਸੇ ਲਿਆ ਤੇ ਉਹ ਗਾਂ ਨੂੰ ਸੰਭੋ ਉਹਦੀ ਸੇਵਾ ਕਰੋ ਜੇ ਤੂੰ ਦੁੱਧ ਪੀਤਾ ਤਹੀ ਬਾਕੀ ਰਾਜਵੀਰ ਜਵਦੇ ਦੀ ਜਿਹੜੀ ਮੌਤ ਹੋਈ ਆ ਉਹ ਹਾਦਸਾ ਵੀ ਹੋ ਸਕਦਾ ਵਾ ਤੇ ਬਾਕੀ ਜਿਹੜੀਆਂ ਗਾਵਾਂ ਛੱਡਦੇ ਜੇ ਇਹ ਹਾਦਸੇ ਨਹੀਂ ਹੁੰਦੇ ਉਕੇ ਜਦੋਂ ਵਿੱਚ ਵੱਜਦੀਆਂ ਵਾ ਇਹ ਕਿਸੇ ਨਾ ਕਿਸੇ ਦੀ ਗਲਤੀ ਕਰਕੇ ਕੇ ਨਾ ਛੱਡੀਆਂ ਵਾ ਫਿਰ ਉਹ ਸੜਕ ਤੇ ਆਈਆਂ ਵਾ ਜਾਂ ਲੜਦੀਆਂ ਵਾ ਜਾਂ ਕੋਸ਼ ਕਰਦੀਆਂ ਵਾ ਕਿ ਨਾ ਕਿਦੇ ਵਿੱਚ ਵੱਜਦੀਆਂ ਵਾ ਹੁਣ ਜਦੋਂ ਕੋਈ ਮੋਟਰਸਾਈਕਲ ਚਲਾਉਂਦਿਆ ਵਾ ਉਹ ਆਪਣਾ ਧਿਆਨ ਤੇ ਬ੍ਰੇਕ ਤੇ ਮਾਰੂਗਾ ਹੀ ਇਹ ਗੱਲ ਹੈਗੀ ਜੀ ਕਿ ਜਦੋਂ ਜੇ ਕੋਈ ਬੰਦਾ ਮੋਟਰਸਾਈਕਲ ਹਰਕਤ ਚਲਾਉਂਦਿਆ ਵਾ ਜੇ ਉਹਦੇ ਕੋਲ ਅੱਗੇ ਆ ਗਿਆ ਤੇ ਭਰੀਏ ਕਿ ਨਾ ਮਾਰੂਗਾ ਐਡਾ ਕੋ ਖੋਤਾ ਦਾ ਗਾਣਾ ਦਿਮਾਗ ਤੋਂ ਅੰਨਾ ਦਾ ਹੈਗਾ ਨਹੀਂ ਵੀ ਉਹਨੂੰ ਐਡੀ ਵੱਡੀ ਗਾਣਾ ਗਾੜੀ ਦੇ ਸੇ ਤੇ ਜੇ ਉਹ ਕੋ ਗਾ ਹੀ ਆ ਕੇ ਵਿੱਚ ਟੱਡ ਮਾਰਦੇ ਤੇ ਫਿਰ ਕੀ ਕਰੂਗਾ ਇਹਨਾਂ ਸੋਲੋ ਕੋ ਸਾਰਿਆਂ ਦੇ ਘਰਾਂ ਵਿੱਚ ਇਹ ਰੂਲ ਹੋਣਾ ਚਾਹੀਦਾ ਵਾ ਕਿ ਜਿਨ੍ਹਾਂ ਨੇ ਗਾਵਾਂ ਰੱਖੀਆਂ ਐ ਜਿਨ੍ਹਾਂ ਨੇ ਡੰਗਰ ਵੱਛਾ ਮਾਲ ਡੰਗਰ ਰੱਖਿਆ ਵਾ ਉਹਦੀ ਸੇਵਾ ਕਰੋ ਉਹਨੂੰ ਘਰ ਚ ਰੱਖੋ ਜਦੋਂ ਤੁਹਾਨੂੰ ਕੋਈ ਫਾਇਦਾ ਨਹੀਂ ਹੋ ਰਿਹਾ ਜਾਂ ਤਾਂ ਉਸਨੂੰ ਸੜਕ ਤੇ ਨਾ ਛੱਡੋ ਜੇ ਛੱਡਣਾ ਵਾ ਉਹਨੂੰ ਗਊਸ਼ਾਲਾ ਦੇ ਵਿੱਚ ਛੱਡ ਦਿਓ ਕਿ ਜਿਹੜਾ ਉਹ ਆਪਣਾ ਕੰਮ ਸੇ ਕੰਮ ਜਿਹੜੀ ਜ਼ਰਦੀ ਉਹਦੀ ਜ਼ਿੰਦਗੀ ਐ ਉਹ ਔਰ ਚੈਨ ਨਾਲ ਰਹਿ ਲੈ ਕਈਆਂ ਗਾਵਾਂ ਦਾ ਵੇਖਿਆ ਕਈ ਡੰਗਰਾਂ ਦਾ ਮਾਲ ਡੰਗਰ ਦਾ ਵੇਖਿਆ ਵਾ ਉਹ ਸੜਕਾਂ ਦੇ ਰੇਦਿਆਂ ਤੇ ਕੁੱਤੇ ਪਾੜਪੜ ਖਾਂਦੇ ਹੁੰਦੇ ਐ ਇਹ ਕਿੱਧਰ ਦੀ ਗੱਲ ਹੋਈ ਗੱਲ ਹੈਗੀ ਐ ਕੋ ਚੱਜ ਦੇ ਕੰਮ ਕਰੋ ਲੋਕੋ ਕਈ ਇਤਰਾਵੀਆਂ ਗਾਵਾਂ ਵੇਖੀਆਂ ਜਿਨ੍ਹਾਂ ਨੇ ਲਫਾਪੇ ਖਾਦੇ ਨੇ ਦਿਨ ਲਫਾਪੇ ਇੱਕ ਮਾਖੀ ਵੇਖਿਆ ਜਦੋਂ ਮੈਂ ਇੰਡੀਆ ਰਹਿਣਾ ਤੇ ਜਦੋਂ ਉਹਨੂੰ ਕੁੱਤਿਆਂ ਨੇ ਮਾਰਿਆ ਉਹ ਢੇੜੇ ਤੇ ਲਫਾਪੇ ਵੇਖੇ ਮੈਂ ਐਹੋ ਜਿਹਾ ਮੰਦਾ ਹਾਲ ਹੁੰਦਾ ਗਾਵਾਂ ਦਾ ਜੇ ਤੁਸੀਂ ਕੰਮ ਕਰਦੇ ਜੇ ਤੁਸੀਂ ਰੱਖੇ ਆ ਦੁੱਧ ਪੀਦੇ ਜੇ ਸਾਰਾ ਕੁਝ ਕਰਦੇ ਜੇ ਤੇ ਕੰਮ ਸੇ ਕੰਮ ਇਹਨਾਂ ਨੂੰ ਆ ਰੋਲ ਨਵਾਉਂਦੇ ਤਾਂ ਨਾ ਛੱਡੋ ਛੜਕਾਂ ਦੇ ਉੱਤੇ ਬੈਠੀਆਂ ਹੁੰਦੀਆਂ ਗਾਵ ਵਿਚਾਰੀਆਂ ਜਾਂ ਜਿੰਨੇ ਵੀ ਜੋ ਵੀ ਡੰਗਰ ਬੈਠਾ ਹੁੰਦਾ ਉਹ ਧਿਆਨ ਨਾਲ ਚੱਲੋ ਥੋੜਾ ਬਹੁਤਾ ਛੜਕਾਂ ਦੇ ਉੱਪਰ ਕਈ ਵਾਰੀ ਤੁਸੀਂ ਜਾਂਦਿਆਂ ਜਿਹੜੂ ਜੀ ਕਰਦਾ ਉਹਨੂੰ ਤੁਸੀਂ ਸੰਤ ਮਾਰ ਜਾਂਦੇ ਚਲਾਉਂਦੇ ਚਲਾਉਂਦੇ ਹੈ ਸਾਈਡ ਮਾਰ ਕੇ ਉਹਨਾਂ ਦੇ ਡਿੱਗੀ ਤੇ ਡਿੱਗੀ ਰਵੇ ਜੇ ਕੋਈ ਵਿਚਾਰਾ ਉਹ ਕੋਈ ਵੀ ਜਾਨਵਰ ਜਾਦਿਆਂ ਦੇ ਵਿੱਚ ਮਾਰ ਕੇ ਗਾਂ ਜਾਂਦੇ ਜੀ ਕਿੱਥੇ ਰੇਖਾ ਦੋਗੇ ਤੁਸੀਂ ਉਹ ਰੇਖਾ ਰੱਬ ਨੂੰ ਦੇਣਾ ਪੈਣਾ ਏ ਇਹ ਇਹ ਐਕਾ ਨਹੀਂ ਦੇ ਉੱਥੇ ਦੇਣਾ ਪੈਣਾ ਏ ਵੈਸੇ ਤੇ ਕਿੰਨੇ ਨਰ ਦਾ ਸਰਕ ਇੱਥੇ ਹੀ ਸਾਰਾ ਕੁਝ ਘਰੇ ਭੋਗਣਾ ਪੈਣਾ ਤੁਹਾਨੂੰ ਸਾਰਾ ਕੁ ਲੋਕੋ ਕਿਉਂ ਆਹੋ ਇਹ ਪੁੱਠੇ ਕੰਮ ਕਰਦੇ ਕੋਚ ਅੱਜ ਦੇ ਕੰਮ ਕਰੋ ਆਪਣੇ ਜਿਹੜਾ ਉਹਤੇ ਮਾਲ ਡੰਗਰ ਰੱਖਿਆ ਵਾ ਉਹਨੂੰ ਚੱਜ ਨਾਲ ਸਾਭ ਸੰਭਾਲ ਉਹਦੀ ਕਰੋ ਤੇ ਜਿਹੜਾ ਤਾਨੂੰ ਵੀ ਫਾਇਦਾ ਹੋਵੇ ਤੇ ਕਿਸੇ ਅਗਲੇ ਬੰਦੇ ਦਾ ਨੁਕਸਾਨ ਨਾ ਹੋਵੇ। ਇਹ ਕੌੜਾ ਸੱਚ ਆ, ਕੌੜਾ ਸੱਚ ਕੋਈ ਗੱਲ ਨਹੀਂ ਕਰਦਾ ਇਸ ਬਾਰੇ। ਜੀ ਕੋ ਗਾਂ ਤੁਹਾਡੀ ਗਾਂ ਜਾਂ ਬਹੁਤ ਤੁਹਾਡੀ ਪੈੜੀ ਚ ਵੜ ਜਾਂਦਾ। ਫਿਰ ਤੇ ਮੈਨੂੰ ਡਾਂਗਾ ਨਾ ਮਾਰਦੇ। ਇੱਕ ਵਾਰ ਮੈਂ ਵੀਡੀਓ ਵੇਖੀ। ਉਹ ਗਾਂ ਪਤਾ ਨਹੀਂ ਹੁਣ ਕਿੱਦੀ ਸੀ। ਤੇ ਉਹ ਕਿਸੇ ਨੇ ਕੀ ਕੀਤਾ ਵੀ ਛੱਡਤੀ। ਉਹ ਪੈੜੀ ਦੇ ਵਿੱਚ ਗਈ। ਜਦੋਂ ਛੱਡ ਹੀ ਦਿੱਤੀ ਤਾਂ ਉਹ ਪੈੜੀਆਂ 'ਚ ਫਿਰਨਾ ਹੀ। ਜਦੋਂ ਪੈੜੀਆਂ 'ਚ ਫੇਰੀ ਕਿ ਕਿਸੇ ਨੇ ਤੇ ਲੰਗ ਚ ਕਈ ਖਬੋਈ ਸੀ ਖਬੋ ਹੋ ਕੇ ਨਾ ਛੜਤੀ ਏ ਇੱਕ ਗੱਲ ਹੈਗੀ ਲੋਕਾਂ ਦੇ ਕਰਨ ਵਾਲੀ ਤੇ ਤੂੰ ਥੋੜਾ ਬੋੜਾ ਤਰਸ ਕਰੋ ਯਾਰ ਕੀ ਕਰਦੇ ਤੁਸੀਂ ਕੋਈ ਆਪਣਾ ਦਿਮਾਗ ਲਾਓ ਭੈ ਜਦ ਤੀ ਕਿੱਥੇ ਕਿੱਥੇ ਤੇ ਪੰਜਾਬ ਚ ਰਹਿੰਦੇ ਲੋਕਾਂ ਨੂੰ ਤੇ ਲੰਗਰ ਵਟ ਦੇ ਫਿਰਦੇ ਜੇ ਦੇਸ਼ਾਂ ਵਿਦੇਸ਼ਾਂ ਇਹ ਜਾ ਕੇ ਤੇ ਲੰਗਰ ਲਾਉਂਦੇ ਫਿਰ ਤੁਹਾਡੇ ਲੰਗਰ ਲਾਏ ਦਾ ਕੀ ਫਾਇਦਾ ਕੋਈ ਫਾਇਦਾ ਹੈ ਨਾ ਕੋਈ ਫਾਇਦਾ ਨਹੀਂ ਜੇ ਤੂੰ ਆਪਣਾ ਪੰਜਾਬ ਤੇ ਵੇਂਦੇ ਨਹੀਂ ਏ ਕੁਝ ਚੱਲੇਗਾ ਮਾਫ਼ ਕਰੋ ਪਹਿਲਾਂ ਤੁਸੀਂ ਫਿਰ ਤੁਹਾਨੂੰ ਲੋਕਾਂ ਨੂੰ ਕਹਿਣ ਦਾ ਫਾਇਦਾ ਵਾ ਫਿਰ ਤੁਹਾਡਾ ਬਾਹਰ ਦੇਸ਼ਾਂ ਜਾ ਕੇ ਲੰਗਰ ਲਾਉਣ ਦਾ ਫਾਇਦਾ ਬਾਕੀ ਇਹ ਕੌੜਾ ਸੱਚ ਆ ਬੜਿਆਂ ਜਣਾਂ ਨੂੰ ਚੁਬਣਾਵਾ ਏ ਮੇਰੀ ਵੀਡੀਓ ਤੇ ਚੁੱਪਦੀ ਤੇ ਚੁੱਪਦੀ ਰਵੇ ਕੋਈ ਗੱਲ ਨਹੀਂ ਕੀ ਜਿਹੜੇ ਦੇ ਹੋਣਗੇ ਸਿਆਣੇ ਬੰਦੇ ਗੱਲ ਨੂੰ ਸਮਝਣਗੇ ਕਿ ਜੇ ਅਸੀਂ ਦੁੱਧ ਪੀਤਾ ਵਾ ਤੁਸੀਂ ਸਾਂਭਣੀਆਂ ਵਾ ਅਸੀਂ ਨਹੀਂ ਸਾਂਭਣੀਆਂ ਆਗੇ ਜਿਨ੍ਹਾਂ ਨੇ ਜਿਹੜੇ ਝੂਠੇ ਬੰਦੇ ਹੋਣਗੇ ਨਾ ਉਹ ਮੈਨੂੰ ਪਤਾ ਵਾ ਲੜਨ ਕੇ ਵੀਡੀਓ ਏ ਬਾਕੀ ਕੋਈ ਗੱਲ ਨਹੀਂ ਜੇ ਕੋ ਤੁਹਾਨੂੰ ਵੀ ਸ਼ੱਕ ਹੈਗਾ ਯਾਰ ਤੇ ਮਤਲਬ ਤੁਹਾਨੂੰ ਕੋ ਗਲਾ ਸ਼ਿਕਵਾ ਜਾਂ ਜਾਨ ਲੱਗਦਾ ਵੀ ਇਹਨਾਂ ਗਲਤ ਬੋਲਣਾ ਤੇ ਕਮੈਂਟ ਕਰ ਸਕਦਾ ਮੈਂ ਜਵਾਬ ਦਊਗਾ ਠੀਕ ਹੈ ਜੀ ਤੇ ਬਾਕੀ ਪ੍ਰਾ ਆਪਣੇ ਥੋੜਾ ਜਿਹਾ ਧਿਆਨ ਨਾਲ ਚਲੋ ਤੁਸੀਂ ਦੂਜਿਆਂ ਦਾ ਨੁਕਸਾਨ ਕਰਨ ਤਲੇ ਹੋਏ ਜੇ ਇਹਦਾ ਨਾ ਕਰੋ ਦਿਨ ਬਦ ਦਿਨ ਤੁਸੀਂ ਰੋਜ਼ ਕਿਸੇ ਨਾ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਕਿਸੇ ਦੀ ਕੀ ਕਿਸੇ ਨਾ ਕਿਸੇ ਦੀ ਜਾਨ ਜਾਂਦੀ ਹੈ ਇਹ ਨਹੀਂ ਵੀ ਕੱਲਾ ਰਾਏ ਵੀਰ ਜਵੰਦਾ ਹੋਰ ਵੀ ਕਈ ਮਾਵਾਂ ਦੇ ਪੁੱਤਰ ਆਏ ਵੀਰ ਜਵੰਦੀਆਂ ਵਰਗੇ ਰੋਜ਼ ਸੜਕਾਂ ਦੇ ਉੱਤੇ ਜਾਣ ਦਿੰਦੇ ਆ ਸਿਰਫ ਤੇ ਸਿਰਫ ਇੱਕ ਆਵਾਰਾ گاਵਾਂ ਦੇ ਪਸ਼ੂਆਂ ਕਰਕੇ ਜਿਹੜੇ ઠાੜੇ ਛੱਡੇ ਹੋਏ ਨੇ ਸੜਕਾਂ ਦੇ ਉੱਤੇ ਕਦੀ ਇਹ ਕਿਸੇ ਦੀ ਰੇੜੀ ਨੂੰ ਟੁੱਟ ਮਾਰਦੇ ਆ ਕਦੀ ਇਹ ਕਿਸੇ ਦੀ ਜੇ ਕੋਈ ਰੇੜੀ ਗਰੀਬ ਲਾਗ ਖਲੋਤਾ ਵਾ ਕੋਈ ਸਬਜੀ ਦੀ ਜਾਂ ਕੋਈ ਫਲਾਂ ਦੀ ਉਹਨੂੰ ਪਟਾ ਦਿੰਦੇ ਆ ਫਿਰ ਜਿਹੜੇ ਉਹਦੇ ਫਲ ਖਰਾਬ ਹੋਏਗਾ ਨੁਸਾਨ ਕੌਣ ਭਰੂਗਾ ਦੁਨੀਆ ਦੇ ਚੰਗੇ ਬੰਦੇ ਬੜੇ ਆ ਪਰ ਜਿਹੜੇ ਬੰਦੇ ਹੁਣ ਸਾਰਿਆਂ ਦਾ ਤੁਸੀਂ ਨੁਕਸਾਨ ਭਰਨੋਂ ਰਹੇ ਕਿੰਨੇ ਕ ਬੰਦੇ ਨੁਕਸਾਨ ਭਰੋਗੇ ਇਹਨੂੰ ਚੰਗਾ ਆ ਵੀ ਤੁਸੀਂ ਇੱਕ ਜੁੱਟ ਹੋ ਗਏ ਆਪਣਾ ਕੰਮ ਕਰੋ ਤੇ ਆਪਣੇ ਜਿਹੜੇ ਫਰਜ਼ ਤੁਹਾਡੇ ਬਣਦੇ ਹੈ ਤੁਹਾਡਾ ਫਰਜ਼ ਹੈ ਕਿਸਾਨ ਵੀਰਾਂ ਦਾ ਕਿਉਂਕਿ ਜਾਤਰ ਬਾਲ ਡੱਕਰ ਕਿਸਾਨਾਂ ਵਾਲੇ ਰੱਖਿਆ ਹੁੰਦਾ ਤੇ ਇਹ ਆਪਣਾ ਸੰਭੋ ਤੇ ਨਾ ਲੋਕਾਂ ਦਾ ਨੁਕਸਾਨ ਹੋਣਾ ਤੇ ਨਾ ਦੂਜਿਆਂ ਦੀਆਂ ਲੋਕਾਂ ਦੀਆਂ ਜਾਨਾਂ ਜਾਣ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਤਾ ਨੂੰ ਮਿਲਦੇ ਆ ਜੀ ਨਵੀਂ ਵੀਡੀਓ ਦੇ ਵਿੱਚ